ਇਹਨਾਂ ਨੇ ਕਿਹਾ ਵੀ ਸਾਨੂੰ ਹਿਸਾਬ ਕਰੋ, ਉਹਨਾਂ ਹਿਸਾਬ ਨਹੀਂ ਸਾਡਾ ਕੀਤਾ। ਫਿਰ ਇਹਨਾਂ ਨੇ ਜਦੋਂ ਸ਼ਾਮਾਂ ਪਈਆਂ ਕੁੱਟਮਾਰ ਕੀਤੀ, ਸ਼ਾਮਾਂ ਤੱਕ ਉੱਥੋਂ ਨਿਕਲ ਨਹੀਂ ਦਿੱਤੇ। ਇਹਨਾਂ ਨੇ ਰਾਇ ਕਰਨ ਦਾ, ਪੀਣ ਖਾਣ ਦਾ ਮੀਟ ਮੂਟ ਬਣਾਇਆ, ਕਹਿੰਦੇ ਵੀ ਅੱਜ ਇਹਨਾਂ ਨੂੰ ਸ਼ਾਮੀ ਫੇਰ ਵੱਢਾਂਗੇ, ਕੁੱਟਣਾ ਵਾ। 4 ਦਿਨ ਰੱਖਿਆ, ਪੰਜਵੇਂ ਦਿਨ ਅਸੀਂ ਫੇਰ ਰੋਜ਼ ਥਾਣੇ ਜਾਣਾ ਮੂਲੇਪੁਰ, ਅੱਜ ਆਉਂਦੇ ਕੱਲ੍ਹ ਆਉਂਦੇ। ਉਹਨਾਂ ਫੋਟੋਆਂ ਮੰਗੀਆਂ, ਸਾਰਾ ਕੁਛ ਕੀਤਾ, ਉਹਨਾਂ ਸਾਡੀ ਸੁਣਾਈ ਨਹੀਂ ਹੋਈ। ਪੰਜਵੇਂ ਦਿਨ ਇਹਨਾਂ ਨੇ ਗੋਬਿੰਦਗੜ੍ਹ ਨਹਿਰ ਦੇ ਉੱਤੇ ਗੱਡੀ ਦੇ ਵਿੱਚੋਂ ਧੂਹ ਕੇ ਸੁੱਟ ਕੇ ਗਏ ਪਿਓ ਪੁੱਤਾਂ ਨੂੰ, ਅੱਖਾਂ ਬੰਨ੍ਹੀਆਂ। ਉੱਥੋਂ ਕਿਸੇ ਦਾ ਫੋਨ ਲੈ ਕੇ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਵੀਰ ਜੀ ਰਾਮ ਨੂੰ ਕੀਤਾ। ਅਸੀਂ ਰਸਤੇ ਤੋਂ ਜਾ ਕੇ ਚੁੱਕਿਆ ਇਹਨਾਂ ਨੂੰ ਡਿੱਗਦਿਆਂ ਢਹਿੰਦਿਆਂ ਨੂੰ। ਮੇਰਾ ਨਾਂ ਕੁਲਵੰਤ ਕੌਰ। ਮਸਲਾ ਵੀਰ ਜੀ ਇਸ ਤਰ੍ਹਾਂ ਵਾ ਵੀ ਮਸ਼ੀਨ ਤੇ ਮੇਰਾ ਬੇਟਾ ਤੇ ਘਰ ਵਾਲਾ ਗਿਆ ਸੀ ਭੱਲ ਮਾਜਰੇ ਵਾਲੇ ਬੱਗੇ ਦੇ ਨਾਲ, ਤੇ ਪਿੰਡ ਦਾ ਸਾਡਾ ਸਵਾਗਰੀ ਤੇ ਸੱਤੂ ਜਸਵੰਤ ਉਹਦਾ ਨਾਂ ਤੇ ਪਿਓ ਬਾਪ ਉਹਦੇ ਦਾ ਨਾਂ ਵਾ ਤਾਰੂ। ਇਹਨਾਂ ਨੇ ਕੀ ਕੀਤਾ, ਉਹਨਾਂ ਦੀ ਮਸ਼ੀਨ ਤੇ ਰਾਜਸਥਾਨ, ਗੁਜਰਾਤ 'ਚ, ਜੰਮੂ, ਹਰਿਆਣੇ ਦੇ ਵਿੱਚ ਚੌਂ ਥਾਈਂ ਸੀਜ਼ਨ ਲਾ ਕੇ ਆਏ ਪਿਓ ਪੁੱਤ। ਸਾਡਾ ਲੱਖ ਰੁਪਈਆ ਬਣਦਾ ਉਹਨਾਂ ਵੱਲੋਂ। ਇਹਨਾਂ ਨੇ ਸਾਨੂੰ ਆ ਗਏ ਘਰੇ, ਇਹਨਾਂ ਨੇ ਕਿਹਾ ਵੀ ਸਾਨੂੰ ਹਿਸਾਬ ਕਰੋ, ਉਹਨਾਂ ਹਿਸਾਬ ਨਹੀਂ ਸਾਡਾ ਕੀਤਾ। ਆਂਦੇ ਵੀ ਸਾਡੀਆਂ ਮਸ਼ੀਨਾਂ ਅਗਲੇ ਸੀਜ਼ਨ ਦੀਆਂ ਅਸੀਂ ਤੈਨੂੰ ਰੱਖੀਏ ਜਾਂ ਨਾ ਰੱਖੀਏ, ਸਾਡੀਆਂ ਮਸ਼ੀਨਾਂ ਦੀ ਤੁਸੀਂ ਸਰਵਿਸ ਕਰਕੇ ਤੇ ਰੱਖੋ। ਇਹਨਾਂ ਨੇ ਇਹ ਕਿਹਾ ਵੀ ਪਹਿਲਾਂ ਮੇਰਾ ਹਿਸਾਬ ਕਰੋ, ਫਿਰ ਮੈਂ ਇਹ ਕੰਮ ਕਰੂੰ। ਉਹਨਾਂ ਸਾਡਾ ਹਿਸਾਬ ਨਹੀਂ ਕੀਤਾ। ਇਹ 10 ਵਜੇ ਸੱਤੂ ਤੇ ਇੱਕ ਮੁੰਡਾ ਹੈਗਾ ਵਾ ਦੂਜਾ ਮਾਰਾ ਹਰਮਨ, ਉਹਦੇ ਨਾਲ ਹਿੰਮਤ ਆ ਡਰਾਈਵਰ, ਉਹ ਸਾਡੇ ਘਰੋਂ ਬੁਲਾ ਕੇ ਲੈ ਕੇ ਗਏ ਬਾਪ ਨੂੰ ਪਿਓ ਪੁੱਤਾਂ ਨੂੰ ਹਿਸਾਬ ਨਾਲ। ਤੇ ਵੀਰ ਜੀ ਉਹਨਾਂ ਨੇ ਇਹ 2 ਵਜੇ, 2:30 ਵਜੇ ਗਏ ਆ। ਇਹਨਾਂ ਨੂੰ ਜਾਂਦਿਆਂ ਨੂੰ ਉਹਨਾਂ ਨੇ ਡਾਂਗਾਂ ਨਾਲ, ਬੱਗੇ ਨੇ, ਸੱਤੂ ਨੇ, ਕਾਂਤੀ ਆ, ਤਿੰਨ ਚਾਰ ਜਣਿਆਂ ਨੇ ਮੁੱਕਿਆਂ ਨਾਲ ਤੇ ਡਾਂਗਾਂ ਨਾਲ ਕੁੱਟਿਆ ਬਹੁਤ ਜ਼ਿਆਦਾ। ਫੋਨ ਸੀ ਉਹ ਵੀ ਫੁੱਟ ਗਿਆ, ਮੈਂ ਫੋਨ ਲਾਉਂਦੀ ਨਹੀਂ ਲੱਗਾ। ਸ਼ਾਮਾਂ ਪਈਆਂ ਵੀਰ ਜੀ, ਮੇਰੇ ਬੇਟੇ ਨੇ 8:30 ਵਜੇ ਫੋਨ ਮੈਨੂੰ ਕੀਤਾ, ਮੰਮੀ ਡੈਡੀ ਨੂੰ ਤੇ ਮੈਨੂੰ ਬਹੁਤ ਕੁੱਟਿਆ।
ਕਾਰਨ ਕੀ ਸੀ ਕੁੱਟਣ ਦਾ, ਕੀ ਕਾਰਨ?
ਕਾਰਨ ਕੁੱਟਣੇ ਵੀ ਤੁਸੀਂ ਮਸ਼ੀਨਾਂ ਦੀ ਸਪਰੇਅ ਨਹੀਂ ਉਹ ਕੀਤੀ ਨਹੀਂ ਆ। ਮੂਲੇਪੁਰ ਦਰਖਾਸਤ ਦਿੱਤੀ ਆ ਉਹਨਾਂ। ਪਹਿਲਾਂ ਅਸੀਂ ਸਰਹੰਦ ਗਏ, ਸਰਹੰਦ ਵਾਲਿਆਂ ਨੇ ਕਿਹਾ ਵੀ ਤੁਹਾਨੂੰ ਤੇ ਉਹ ਜਖਵਾਲੀ ਦਾ ਪੈਂਦਾ ਵਾ ਮੂਲੇਪੁਰ ਦਾ। ਅਸੀਂ ਮੂਲੇਪੁਰ ਗਏ, ਸਾਡੀ ਉੱਥੇ ਸੁਣਵਾਈ ਨਹੀਂ ਵੀਰ ਜੀ।
ਕਿਡਨੈਪ ਕਰ ਲਈ ਹੋਊਗੀ ਉਦੋਂ ਫਿਰ ਆਪ
ਨਹੀਂ, ਫਿਰ ਵੀਰ ਜੀ ਦੱਸਾਂ ਕੀ ਹੋਇਆ, ਫਿਰ ਇਹਨਾਂ ਨੇ ਜਦੋਂ ਸ਼ਾਮਾਂ ਪਈਆਂ ਕੁੱਟਮਾਰ ਕੀਤੀ, ਸ਼ਾਮਾਂ ਤੱਕ ਉੱਥੋਂ ਨਿਕਲ ਨਹੀਂ ਦਿੱਤੇ। ਇਹਨਾਂ ਨੇ ਰਾਇ ਕਰਨ ਦਾ, ਪੀਣ ਖਾਣ ਦਾ ਮੀਟ ਮੂਟ ਬਣਾਇਆ, ਕਹਿੰਦੇ ਵੀ ਅੱਜ ਇਹਨਾਂ ਨੂੰ ਸ਼ਾਮੀ ਫੇਰ ਵੱਢਾਂਗੇ, ਕੁੱਟਣਾ ਵਾ। ਇਹਨਾਂ ਸੁਣ ਲਿਆ, ਇਹਨਾਂ ਜੀ ਭਿਆਣੇ ਨੇ ਵਿਚਾਰਿਆਂ ਨੇ ਆਪਣੀ ਜਾਨ ਬਚਾਉਣ ਦੇ ਮਾਰਿਆਂ ਨੇ ਉੱਥੋਂ ਤੁਰ ਆਏ, ਆਣ ਕੇ ਸੜਕ ਤੇ ਚੜ੍ਹੇ ਇਹਨਾਂ ਨੋਵਾ ਗੱਡੀ ਦੇ ਵਿੱਚ, ਮਗਰੋਂ ਦੀ ਆਣ ਕੇ ਬਾਹਾਂ ਬੰਨ੍ਹ ਲਈਆਂ ਤੇ ਇਹਨਾਂ ਦੀਆਂ ਅੱਖਾਂ ਬੰਨ੍ਹ ਲਈਆਂ।
ਇਹਨਾਂ 5 ਦਿਨ ਰੱਖਿਆ ਵਾ ਮੁਸ਼ਕੇ ਮੋਟਰ ਤੇ। ਪੰਜੀ ਦਿਨੀ 4 ਦਿਨ ਮੈਂ ਕਲਪਦੀ ਰਹੀ ਹਾਂ, ਮੈਂ ਫਾਰਮ 'ਚ ਰਹੀ। ਮੈਨੂੰ ਬੱਗੇ ਨੇ ਬਹੁਤ ਭੁਲਾ ਬਾਰਾ ਮਾੜਾ ਕਿਹਾ। ਜੇ ਸੱਤੂ ਕੇ ਘਰੇ ਗਈ ਹਾਂ, ਉਹਨੇ ਵੀ ਗੰਦੀਆਂ ਗਾਲਾਂ ਮੈਨੂੰ ਇਹੋ ਜਿਹੀਆਂ ਕੱਢੀਆਂ ਵੀਰ ਜੀ, ਕੋਈ ਸੁਣ ਨਹੀਂ ਸਕਦਾ। ਫਿਰ ਵੀਰ ਜੀ ਇਹਨਾਂ ਨੇ ਜਦੋਂ 4 ਦਿਨ ਰੱਖਿਆ, ਪੰਜਵੇਂ ਦਿਨ ਅਸੀਂ ਫਿਰ ਰੋਜ਼ ਥਾਣੇ ਜਾਣਾ ਮੂਲਪੁਰ, ਅੱਜ ਆਉਂਦੇ ਕੱਲ੍ਹ ਆਉਂਦੇ, ਉਹਨਾਂ ਫੋਟੋਆਂ ਮੰਗੀਆਂ, ਸਾਰਾ ਕੁਛ ਕੀਤਾ, ਉਹਨਾਂ ਸਾਡੀ ਸੁਣਾਈ ਨਹੀਂ ਕੋਈ ਕੀਤੀ। ਪੰਜਵੇਂ ਦਿਨ ਇਹਨਾਂ ਨੇ ਗੋਬਿੰਦਗੜ੍ਹ ਨਹਿਰ ਦੇ ਉੱਤੇ ਗੱਡੀ ਦੇ ਵਿੱਚੋਂ ਧੂਹ ਕੇ ਸੁੱਟ ਕੇ ਗਏ ਪਿਓ ਪੁੱਤਾਂ ਨੂੰ ਅੱਖਾਂ ਬੰਨੀਆਂ। ਉੱਥੋਂ ਕਿਸੇ ਦਾ ਫੋਨ ਲੈ ਕੇ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਵੀਰ ਜੀ ਰਾਮ ਨੂੰ ਕੀਤਾ। ਅਸੀਂ ਰਸਤੇ ਤੋਂ ਜਾ ਕੇ ਚੁੱਕਿਆ ਇਹਨਾਂ ਨੂੰ ਡਿੱਗਦਿਆਂ ਢਹਿੰਦਿਆਂ ਨੂੰ। ਅਸੀਂ ਹਸਪਤਾਲ ਖੜਿਆ ਚਨਾਥ, ਚਨਾਥ ਵਾਲੇ ਨੇ ਸਾਨੂੰ ਸਾਰੀ ਗੱਲਬਾਤ ਸੁਣ ਕੇ ਤੇ ਉਹਨਾਂ ਕਿਹਾ ਤੁਸੀਂ ਫਤਿਹਗੜ੍ਹ ਸਾਹਿਬ ਦਾਖਲ ਹੋ। ਫਤਿਹਗੜ੍ਹ ਸਾਹਿਬ ਦਾਖਲ ਹੋਏ ਆ। ਉੱਥੋਂ ਮੂਲੇਪੁਰੋਂ ਆਇਆ ਵਾ ਥਾਣੇਦਾਰ, ਉਹਨੇ ਸਾਡੀ ਸਾਰੀ ਗਵਾਹੀ ਹਿਸਾਬ ਨਾਲ ਲੈ ਕੇ ਗਿਆ ਵਾ, ਜੋ ਵੀ ਦੱਸਿਆ ਵਾ, ਪਰ ਸਾਡੀ ਸੁਣਾਈ ਨਹੀਂ ਹੋਈ ਵੀਰ ਜੀ।
ਪੁਲਿਸ ਬਿਆਨ ਲਈ ਥਾਣੇ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਸਰਕਾਰ ਤੋਂ? ਪੁਲਿਸ ਨੂੰ, ਐਸਐਸਪੀ ਜਾਂ ਪ੍ਰਸ਼ਾਸਨ ਨੂੰ?
ਐਸਐਸਪੀ ਸਾਰੇ
ਸਾਰਿਆਂ ਨੂੰ ਅਸੀਂ ਡੀਐਸਪੀ ਨੂੰ ਵੀ, ਐਸਐਸਪੀ ਨੂੰ ਵੀ, ਸਾਰਿਆਂ ਨੂੰ ਅਸੀਂ ਦਰਖਾਸ਼ਾਂ ਦਿੱਤੀਆਂ, ਤਾਂ ਤੇ ਤਾਂ ਸਾਡੀ ਤੇ ਕੋਈ ਸੁਣਾਈ ਨਹੀਂ ਹੋਈ। ਨਜਾਇਜ਼ ਮੇਰੇ ਘਰ ਵਾਲੇ ਤੇ ਇਹਨਾਂ ਨੇ ਕੇਸ ਪਾ ਕੇ ਤੇ ਉਹਨੂੰ ਜੇਲੇ ਘੱਲ ਦਿੱਤਾ।
ਬਹੁਤ ਘੱਟ ਹੋ ਗਏ। ਮੇਰਾ ਨਾਮ ਹੈਗਾ ਰਾਮ ਸਿੰਘ ਜੀ, ਭਲਮਾਜਰਾ ਪਿੰਡ ਹੈ ਮੇਰਾ। ਮੇਰੇ ਪਿੰਡ ਦੇ ਬੰਦਿਆਂ ਦੇ ਕੁਝ ਵਾਗੜੀ ਬੰਦਿਆਂ ਨੇ ਰਣਜੀਤ ਸਿੰਘ ਤੋਂ ਸੀਜ਼ਨ ਲਵਾਇਆ ਕਮੈਨ ਦਾ। ਸੀਜ਼ਨ ਲਵਾਉਣ ਤੋਂ ਬਾਅਦ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਕੀਤਾ ਉਹਨਾਂ ਨੇ। ਹਿਸਾਬ ਕਿਤਾਬ ਕਰਨ ਦੇ ਬਹਾਨੇ ਇਹਨਾਂ ਨੂੰ 25/5 ਨੂੰ ਇਹਨਾਂ ਨੇ ਘਰੋਂ ਬੁਲਾ ਕੇ ਦੋ ਬੰਦੇ ਲੈ ਗਏ, ਰਣਜੀਤ ਸਿੰਘ ਨੂੰ ਤੇ ਉਹਦੇ ਬੇਟੇ ਨੂੰ, ਵੀ ਜਖਵਾਲੀ ਇੱਕ ਆਪਣੇ ਕਾਂਤੀ ਦੇ ਫਾਰਮ ਤੇ ਆ ਜਾਓ, ਵੀ ਉੱਥੇ ਤੁਹਾਡਾ ਰਹਿੰਦਾ ਜਿਹੜਾ ਹਿਸਾਬ ਕਿਤਾਬ ਅਸੀਂ ਕਰ ਦਾਂਗੇ। ਇਹਨਾਂ ਨੂੰ ਜਾ ਕੇ ਇਹਨਾਂ ਨੇ 2 ਵਜੇ ਇਹ ਆਪਣੇ ਮੋਟਰਸਾਈਕਲ ਤੇ ਗਏ। ਇਹਨਾਂ ਦੇ ਜਾਣ ਸਾਰ ਪਹਿਲਾਂ ਤਾਂ ਮੋਟਰਸਾਈਕਲ ਖੋਹ ਲਿਆ ਇਹਨਾਂ ਦਾ। ਮੋਟਰਸਾਈਕਲ ਖੋਹ ਕੇ ਇਹਨਾਂ ਦੀ ਕੁੱਟਮਾਰ ਕਰਨ ਲੱਗੇ ਦੋਹਾਂ ਦੀ। ਤੇ ਇਹਦੇ ਬੇਟੇ ਨੇ ਇਹਦੇ ਘਰ ਦੀ ਨੂੰ, ਜਿਹੜਾ ਰਣਜੀਤ ਸਿੰਘ ਦਾ ਬੇਟਾ ਸੀ, ਉਹਨੇ ਕਿਸੇ ਦਾ ਫੋਨ ਲੈ ਕੇ ਇਹਦੇ ਆਪਣੀ ਮਾਂ ਨੂੰ ਫੋਨ ਕੀਤਾ ਵੀ ਮੈਨੂੰ ਤੁਹਾਨੂੰ ਕੁੱਟਿਆ ਬਹੁਤ ਜ਼ਿਆਦਾ, ਵੀ ਕੁੱਟਮਾਰ ਕੀਤੀ ਹੈ ਇਹਨਾਂ ਨੇ। ਉਦੋਂ ਬਾਅਦ 'ਚ ਇਹ ਆਪਣੇ ਕਿਸੇ ਨੂੰ ਲੈ ਕੇ ਨਾਲ ਜਖਵਾਲੀ ਪਹੁੰਚੇ ਤੇ ਜਖਵਾਲੀ ਪਹੁੰਚੇ, ਉਹ ਕਹਿੰਦੇ ਵੀ ਇੱਥੇ ਹੈ ਨਹੀਂ ਗੇ। ਇਹਨਾਂ ਨੇ ਦੂਜੇ ਦਿਨ ਆਪਣੇ ਸਰਹੰਦ ਥਾਣੇ ਦਰਖਾਸਤ ਦਿੱਤੀ ਵੀ ਸਾਡੇ ਘਰਦਿਆਂ ਨੂੰ ਵੀ ਮੇਰੇ ਬੇਟੇ ਨੂੰ ਬੁਲਾ ਕੇ ਸਾਡੇ ਤੋਂ ਲੈ ਕੇ, ਵੀ ਮੇਰੇ ਬੇਟੇ ਦਾ ਤੇ ਮੇਰੇ ਘਰ ਦਾ ਨਾ ਪਤਾ ਨਹੀਂ ਲੱਗ ਰਿਹਾ ਕਿੱਥੇ ਨੇ, ਵੀ ਨਾ ਉਹ ਦੱਸ ਰਹੇ ਨੇ। ਤੇ ਮੁੜ ਕੇ ਸਰਹੰਦ ਵਾਲੀ ਪੁਲਿਸ ਇਹਨਾਂ ਦੇ ਨਾਲ ਗਈ ਜੀ, ਇਹਨਾਂ ਨੂੰ ਵੀ ਨਾਲ ਲੈ ਕੇ ਗਏ। ਜਖਵਾਲੀ ਉੱਥੇ ਫੋਲ ਲਿਆ ਸਾਰਾ, ਉਹਨਾਂ ਦੀ ਵੀਡੀਓ ਆਈ ਉੱਥੇ, ਕੁੱਟਮਾਰ ਕਰਦੇ ਦੀ ਵੀ ਵੀਡੀਓ ਆਈ ਤੇ ਇਹਨਾਂ ਦਾ ਮੋਟਰਸਾਈਕਲ ਵੀ ਖੋਹਦੇ ਅੰਦਰ ਲਾਉਂਦਿਆਂ ਦੀ ਵੀਡੀਓ ਆਈ ਹੈ ਸਾਰੀ। ਤੇ ਮੁੰਡੇ ਨੂੰ ਉੱਥੋਂ ਕੱਢ ਤੇ ਇਹਨਾਂ ਨੇ ਕੱਢ ਕੇ 8 ਵਜੇ ਕਿਡਨੈਪ ਕਰਕੇ ਕਿਸੇ ਮੋਟਰ ਤੇ ਬੰਦ ਕਰ ਲਏ। ਜਦੋਂ ਫਿਰ ਇਹ ਕਹਿੰਦੇ ਵੀ ਸਰਹੰਦ ਵਾਲੇ ਕਹਿੰਦੇ ਵੀ ਬਕੂਆ ਸਾਡਾ ਨਹੀਂ ਬਣਦਾ ਤੇ ਮੂਲੇਪੁਰ ਦਾ ਬਣਦਾ, ਵੀ ਜਖਵਾਲੀ ਉੱਥੇ ਹੋਈ ਹੈ ਵਾਰਦਾਤ।
ਅਸੀਂ ਮੂਹਰੇ ਪਰ SHO ਨੂੰ ਦਰਖਾਸਤ ਦਿੱਤੀ ਵੀ ਆਹ ਸਾਡੇ ਬੰਦੇ 25 ਤਰੀਕ ਦੇ ਇੰਨੀ ਦੇ ਕਿਡਨੈਪ ਕੀਤੇ ਹੋਏ ਨੇ ਇਹਨਾਂ ਨੇ, ਵੀ ਸਾਡੇ ਬੰਦੇ ਲੱਭੋ ਕਿੱਥੇ ਨੇ। ਤੇ ਇਹ ਪਾਰਟੀ ਨੂੰ ਬੁਲਾਇਆ, ਤਿੰਨਾਂ ਚਾਰਾਂ ਬੰਦਿਆਂ ਨੂੰ ਬੁਲਾ ਕੇ ਜਦੋਂ ਇਹਨਾਂ ਨੂੰ ਪੁੱਛਿਆ, SHO ਨੂੰ ਕਿਹਾ ਵੀ ਬੰਦੇ ਦੋ ਦਿੱਤੇ, ਜਿੱਥੇ ਵੀ ਬੰਦੇ ਹੈਗੇ ਤੁਹਾਡੇ ਜੇ ਬੰਦੇ ਨੇ, ਤੁਸੀਂ ਦੋ ਦਿੱਤੇ ਕਿੱਥੇ ਹੋ? ਸਾਨੂੰ SHO ਕਹਿੰਦਾ ਵੀ 2 ਦਿਨ ਦਾ ਟਾਈਮ ਦਿਓ। ਇਹ ਇਹਨਾਂ ਨੇ ਕੀ ਕੀਤਾ ਜੀ, 25 ਤਰੀਕ ਤੋਂ ਬੰਦ ਕਰਕੇ 29 ਤਰੀਕ ਨੂੰ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਪੁਲਿਸ ਕੰਪਲੇਂਟ ਹੋ ਗਈ ਸਾਡੇ ਖਿਲਾਫ, ਇਹਨਾਂ ਨੇ 29 ਤਰੀਕ ਨੂੰ 7, 7:30, 7:30 8 ਦਾ ਟਾਈਮ ਸੀ, ਇਹ ਨਹਿਰ ਤੇ ਅੱਖਾਂ ਬੰਨ੍ਹ ਕੇ, ਮੂੰਹ ਬੰਨ੍ਹ ਕੇ ਨੇ ਦੋਏ ਬੇਟਾ ਦੇ ਬਾਪ ਪੁੱਤ ਨੂੰ ਨਹਿਰ ਦੇ ਉਰਲੇ ਪਾਸੇ ਸਰਹੰਦ ਸਾਈਡ ਤੇ ਸੁੱਟ ਗਏ ਉੱਥੇ। ਇਹਨਾਂ ਨੇ ਫਿਰ ਆਪਣਾ ਮੂੰਹ ਨੱਕ ਖੋਲ੍ਹ ਕੇ ਉੱਥੇ ਕਿਸੇ ਰਾਹੀ ਤੋਂ ਫੋਨ ਲੈ ਕੇ ਆਪਣੇ ਘਰੇ ਫੋਨ ਕੀਤਾ ਵੀ ਸਾਨੂੰ ਇੱਥੇ ਗੱਡੀ 'ਚ ਬੰਦ ਕਰਕੇ ਸੁੱਟ ਗਏ ਉਹ। ਇਹ ਫਿਰ ਆ ਕੇ ਇਹਨਾਂ ਨੇ ਮੈਨੂੰ ਵੀ ਫੋਨ ਕੀਤਾ ਵੀ ਮੈਂ ਉੱਥੇ ਆ ਕੇ, ਮੈਂ ਤੇ ਮੇਰੇ ਬੇਟੇ ਨੂੰ ਗੱਡੀ 'ਚ ਲੈ ਕੇ ਆਏ ਅਸੀਂ ਤੇ ਇਹ ਆਪਣਾ ਮੋਟਰਸਾਈਕਲ ਤੇ ਆ ਗਏ ਮੂਹਰੇ। ਇਹਨਾਂ ਨੂੰ ਇਹ ਖੋਜੇ ਮਾਜਰੇ ਤੁਰਦੇ ਮਿਲੇ ਨੇ ਰਸਤੇ 'ਚ, ਸਾਨੂੰ ਵੀ ਉੱਥੇ ਮਿਲੇ। ਇਹ ਫਿਰ ਜਾ ਕੇ ਇਹਨਾਂ ਦੇ ਸੱਟਾਂ ਲੱਗੀਆਂ ਦੀਆਂ, ਸੱਟਾਂ ਲੱਗੀਆਂ ਜਨਾਬ ਅਸੀਂ ਦਾਖਲ ਕਰਾਤੇ ਜੀ। ਦਾਖਲ ਕਰਾਏ 29 30 ਤਰੀਕ ਨੂੰ ASI Balkar Singh ਇਹਨਾਂ ਦੇ ਬਿਆਨ ਲਿਖ ਕੇ ਲੈ ਗਿਆ ਹਸਪਤਾਲ ਤੋਂ 10 ਵਜੇ। ਬਿਆਨ ਲਿਖਣ ਤੋਂ ਬਾਅਦ ਤਾਂ ਪੁਲਿਸ ਨੇ ਟਾਲ ਮਟੋਲ ਕਰਨਾ ਸਟਾਰਟ ਕਰਤਾ ਜੀ ਸਾਨੂੰ ਵੀ ਪਰਚਾ ਦੇਵਾਂਗੇ ਜੀ, ਆਪਾਂ ਛਾਣਬੀਣ ਕਰ ਰਹੇ ਹਾਂ ਜੀ, ਇਹਦਾ ਸੀਸੀ ਕੈਮਰੇ ਲੈ ਰਹੇ ਹਾਂ ਜੀ, ਫਲਾਣਾ ਲੈ ਰਹੇ ਹਾਂ। ਕੁਛ ਨਹੀਂ ਕਰਿਆ ਜੀ ਉਹਨਾਂ ਨੇ। ਜਦੋਂ ਅਸੀਂ ਅਫਸਰਾਂ ਦੇ ਪੇਸ਼ ਹੋਣ ਲੱਗੇ, ਫਿਰ ਡਿਪਟੀ ਸਾਹਿਬ ਦੇ ਪੇਸ਼ ਹੋਏ, ਡਿਪਟੀ ਸਾਹਿਬ ਨੇ ਫਿਰ ਫੋਨ ਕੀਤਾ ਵੀ ਪਰਚਾ ਕਿਉਂ ਨਹੀਂ ਦਿੱਤਾ। ਇਹਨਾਂ ਨੇ ਫਿਰ 13 ਤਰੀਕ ਨੂੰ ਜੀ 28 ਨੰਬਰ ਮੁਕੱਦਮਾ ਤੇ 13 ਤਰੀਕ ਦਾ 2024 ਦਾ, ਇਹਨਾਂ ਨੇ 23 24 ਦੀ ਧਾਰਾ ਲਾ ਕੇ ਉਹਨਾਂ ਨੂੰ ਉੱਥੋਂ ਪਰਚੇ ਦਾ ਸਾਨੂੰ ਧਲਾਸਾ ਦੇ ਕੇ ਪਰਚਾ ਸਾਨੂੰ ਟਾਲ ਮਟੋਲ ਕਰਤਾ। ਮੁੜ ਕੇ ਇਹਨਾਂ ਦਾ ਉਹ ਪਰਚੇ ਦੀ ਅਸੀਂ ਵਾਧਾ ਕਰਨ ਦੀ SSP ਸਾਹਿਬ ਨੂੰ ਮਿਲੇ ਵੀ ਸਾਡੀ ਜਿਹੜੀ ਕਿਡਨੈਪ ਦੀ ਆ, ਉਹ ਸਾਡੀ ਕਿਤੇ ਵੀ ਉਹ ਇਨਕੁਆਇਰੀ ਕਰਾਈ ਜਾਵੇ, ਇਨਕੁਆਇਰੀ ਕਰਾ ਕੇ ਸਾਡੀ ਜੋ ਬਣਦੀ ਕਾਰਵਾਈ ਸਹੀ ਸਲਾਮਤ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਤੇ ਅਸਲ ਬਣਦੀ ਆ, ਖੋਹ ਦੀ ਬਣਦੀ ਆ, ਖੋਹ ਦੀ ਲਾਈ ਜਾਵੇ। ਜੇ ਸਾਡੇ ਖਿਲਾਫ ਕੋਈ ਗੱਲ ਆਉਂਦੀ ਤਾਂ ਸਾਡੇ ਖਿਲਾਫ ਕਰ ਦਿਓ।